ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿਹੜੇ ਕੱਪੜੇ ਵਿੱਚ ਕਿਹੜੀ ਲਾਈਨਿੰਗ ਲੱਗਣੀ ਆ। ਉਹ ਆਪਣੇ ਕੋਲੇ ਕੁਝ ਕੱਪੜੇ ਤਿਆਰ ਨੇਗੇ, ਉਹਨਾਂ ਥੱਲੇ ਆਪਾਂ ਕਿਹੜੀ ਲਾਈਨਿੰਗ ਯੂਜ਼ ਕੀਤੀ ਹੈ, ਕੁਝ ਥੱਲੇ ਕਰਨੀ ਆ, ਉਹਦੀ ਆਪਾਂ ਤੁਹਾਨੂੰ ਫੁੱਲ ਜਾਣਕਾਰੀ ਦਿੰਦੇ ਆ। ਤੇ ਕਈ ਭੈਣਾਂ ਆਪਣੇ ਕੋਲ ਉਰੇ ਪੁੱਛਣ ਆ ਜਾਂਦੀਆਂ ਨੇਗੀਆਂ ਵੀ ਦੀਦੀ, ਇਹ 'ਚ ਕਿਹੜੀ ਲਾਈਨਿੰਗ ਲਾ ਲਈਏ ਅਸੀਂ, ਕਿਵੇਂ ਕਰੀਏ? ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬਾਰੇ ਆਪਾਂ ਸਮਝਾਉਂਦੇ ਹਾਂ ਜੀ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਦੇ ਹਾਂ। ਤੇ ਜਿਵੇਂ ਆਪਣੇ ਕੋਲੇ ਆਹ ਸੂਟ ਆਪਾਂ ਰੈਡੀ ਕੀਤਾ, ਦੇਖੋ ਇਹ ਟਰਾਂਸਪੇਰੈਂਟ ਕੱਪੜਾ, ਮਤਲਬ ਇਹਨੂੰ ਆਪਾਂ ਔਰਗੰਜਾ ਕਹਿ ਦਿੰਦੇ ਆ, ਔਰਗਨ ਕਹਿ ਦਿੰਦੇ ਆ। ਤੇ ਇਹਦੇ ਵਿੱਚ ਪਿਓਰ 'ਚ ਵੀ ਆਉਂਦੇ ਆ, ਇਹ ਸਿਮਰ 'ਚ ਵੀ ਆਉਂਦੇ ਆ। ਦੇਖੋ ਸਿਮਰ 'ਚ ਹੋ ਗਿਆ, ਇਹਨਾਂ 'ਚ ਹੋ ਗਿਆ। ਜਿਹੜਾ ਇਹ ਟਰਾਂਸਪੇਰੈਂਟ ਆਰ ਪਾਰ ਦਿਸਦਾ ਹੁੰਦਾ, ਪਾਰਦਰਸ਼ੀ ਕੱਪੜਾ ਹੁੰਦਾ ਨਾ, ਉਹਦੇ ਥੱਲੇ ਹਮੇਸ਼ਾ ਟਾਫਟਾ ਹੀ ਲੱਗੂਗਾ। ਤੇ ਜਿੱਦਾਂ ਹੀ ਇੱਕ ਸੂਟ ਆਪਣੇ ਕੋਲੇ ਇਹ ਆਇਆ ਤਿਆਰ ਹੋਣ ਵਾਸਤੇ, ਇਹ ਵੀ ਦੇਖੋ ਔਰਗੰਜਾ ਪਿਓਰ ਆ ਤੇ ਇਹਦੇ ਥੱਲੇ ਵੀ ਆਪਣਾ ਟਾਫਟਾ ਹੀ ਲੱਗਣਾ, ਵੀ ਆਰ ਪਾਰ ਦਿਸਦਾ। ਇਹ ਪਾਰਦਰਸ਼ੀ ਕੱਪੜਾ ਹੋ ਗਿਆ, ਇਹਦੇ ਥੱਲੇ ਆਪਾਂ ਆਹ ਟਾਫਟਾ ਯੂਜ਼ ਕਰਨਾ। ਇਹਦੇ ਨਾਲ ਹੀ ਆ ਸਿਲਕ ਦੀ ਦੇਖੋ ਜੀ ਬਾਟਮ ਆਈ ਆ। ਇਹਦੇ ਥੱਲੇ ਆਪਣੀ ਕਿਹੜੀ ਲਾਈਨਿੰਗ ਲੱਗਣੀ ਆ? ਦੇਖੋ ਜੀ, ਇਹਦੇ ਥੱਲੇ ਆਪਾਂ ਕਾਟਨ ਲਾਈਨਿੰਗ ਲਾਵਾਂਗੇ। ਇਦਾਂ ਇਹ ਜਿਹੜਾ ਕੱਪੜਾ ਇਸ ਤਰ੍ਹਾਂ ਦਾ ਸਿਲਕੀ ਉਂਝ ਹੁੰਦਾਗਾ, ਤੁਸੀਂ ਕਰੇਬ ਲਾ ਲਓ ਤੇ ਉਹਦਾ ਇਹ ਸਾਰਿਆਂ ਥੱਲੇ ਆਪਣੀ ਕਾਟਨ ਹੀ ਲਾਈਨਿੰਗ ਚੱਲੂਗੀ। ਤੇ ਇਹ ਚੀਜ਼ ਤੁਹਾਨੂੰ ਇਹ ਦੱਸਦੇ ਇੱਕ ਜਿਵੇਂ ਨੈਟ ਹੁੰਦੀ ਆ, ਨੈਟ ਆਪਣਾ ਸੂਟ ਤਿਆਰ ਕਰਨਾ ਜਾਂ ਕੁਝ ਵੀ ਉਹ 'ਤੇ ਹੁੰਦਾ, ਉਹਦੇ ਥੱਲੇ ਤੁਸੀਂ ਲਾ ਸਕਦੇ ਹੋ ਜੀ ਇੱਕ ਆਪਣਾ ਸਿਲਕੀ, ਜਿਹਨੂੰ ਆਪਾਂ ਸਾਟਨ ਤੌਰ ਤੇ ਕੱਪੜਾ ਕਹਿ ਦਿੰਦੇ ਆ। ਉਹ ਡਾਈ ਕੀਤਾ ਹੋਇਆ ਵੀ ਮਿਲ ਜਾਂਦਾ, ਟਾਫਟਾ ਆਪਾਂ ਨੂੰ ਡਾਈ ਕਰਵਾਉਣਾ ਪੈਂਦਾ ਗਾ, ਕਿਸੇ ਵੀ ਕਲਰ 'ਚ ਮਿਲਦਾ ਨਹੀਂ ਹੈਗਾ। ਤੇ ਉਹ ਆਪਾਂ ਨੂੰ ਡਾਈ ਕੀਤਾ ਮਿਲ ਜਾਂਦਾ ਜੇ ਨੈਟ ਥੱਲੇ ਕੱਪੜਾ, ਜਾਲੀ ਥੱਲੇ ਕੱਪੜਾ ਲਾਉਣਾ ਹੋਵੇ। ਉਹ ਸਿਲਕੀ ਕੱਪੜਾ ਹੁੰਦਾ ਗਾ, ਜਿੱਦਾਂ ਕਿ ਸਟਨ ਹੁੰਦਾ, ਸਟਨ ਤੋਂ ਥੋੜਾ ਜਿਹਾ ਹਟਕੇ ਹੁੰਦਾ ਜੀ, ਤੇ ਉਂਝ ਸਿਲਕ ਦਾ ਤਿਲਸਦਾ ਦਾ ਕੱਪੜਾ ਹੁੰਦਾ ਗਾ। ਤੇ ਹੁਣ ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਹ ਆਪਣਾ ਸੂਟ ਸੀਗਾ, ਜਿੱਦਾਂ ਇਹ ਹੋ ਗਿਆ ਆਪਣੇ ਕੋਲੇ, ਇਹ ਆ ਜੀ ਆਪਣੇ ਕੋਲੇ ਸ਼ਨੀਨ ਵੀ ਕਹਿ ਦਿੰਦੇ ਨੇ ਇਹਨੂੰ, ਤੇ ਇਹ ਆਪਣਾ ਉਹ ਵੀ ਕਹਿ ਦਿੰਦੇ ਨੇ, ਬੈਲ ਬੋਟ ਵੀ ਕਹਿ ਦਿੰਦੇ ਨੇ ਤੇ ਸ਼ਨੀਨ ਵੀ ਕਹਿ ਦਿੰਦੇ ਨੇ, ਬੈਲ ਬੋਟ। ਵੈਸੇ ਇਹ ਬੈਲ ਬੋਟ ਆ, ਇਹ ਸਟੈਚਲੇਵ ਨਹੀਂ ਹੁੰਦੀ ਹੁੰਦੀ ਜਿਹੜੀ, ਉਹ ਬੈਲ ਬੋਟ ਹੁੰਦੀ ਆ। ਤੇ ਜਿਹੜੀ ਆਹ ਸ਼ਨੀਨ ਹੁੰਦੀ ਆ, ਦੇਖੋ ਇਹ ਐਦਾਂ ਲਫਦੀ ਹੁੰਦੀ ਆ। ਤੁਹਾਨੂੰ ਆਪਾਂ ਇਹ ਸੂਟ ਆਪਾਂ ਰੈਡੀ ਕਰਨਾ, ਇਹਦੇ ਥੱਲੇ ਤਾਂ ਆਪਾਂ ਕਾਟਨ ਦੀ ਯੂਜ਼ ਕਰ ਸਕਦੇ ਆ ਲਾਈਨਿੰਗ, ਤੇ ਇਹਦੇ ਥੱਲੇ ਕੋਈ ਚਾਕ ਮੋੜਨ ਵਿੱਚ ਇੰਨੀ ਦਿੱਕਤ ਨਹੀਂ ਆਉਂਦੀ। ਜਿਵੇਂ ਆਹ ਸੂਟ ਹੁੰਦੇ ਆ, ਇਹਨਾਂ ਦੇ ਚੌਕ ਫੋਲਡ ਕਰਨ ਵੇਲੇ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਆ। ਇਹਦੇ ਥੱਲੇ ਆਪਾਂ ਕਿਹੜੀ ਲਾਈਨਿੰਗ ਲਾਉਣੀ ਆ? ਇਹਦੇ ਥੱਲੇ ਆਪਾਂ ਲਾਵਾਂਗੇ ਲੈਕਰਾ ਲਾਈਨਿੰਗ। ਲੈਕਰਾ ਦੀ ਕਈ ਪਹਿਚਾਣ ਆ ਨਹੀਂ ਪਤਾ ਕਈਆਂ ਨੂੰ ਜੀ, ਤੇ ਵੀ ਲੈਕਰਾ ਲਾਈਨਿੰਗ ਕਿਹੜੀ ਹੁੰਦੀ ਆ। ਲੈਕਰਾ ਲਾਈਨਿੰਗ ਹੁੰਦੀ ਆ ਉਹ ਜੀ ਆਪਣੇ ਕੋਲੇ ਜਿਹੜੇ ਕੋਟ ਹੁੰਦੇ ਨੇ, ਕੋਟ ਰੈਡੀ ਹੋ ਕੇ ਆਉਂਦੇ ਨੇਗੇ ਸਾਰਿਆਂ ਲਈ, ਬਲੇਜ਼ਰ ਲਾ ਲਓ, ਕੋਟ ਲਾ ਲਓ, ਕੁਛ ਵੀ, ਉਹਨਾਂ 'ਚ ਜਿਹੜਾ ਆਪਣਾ ਕੱਪੜਾ ਲੱਗਿਆ ਹੁੰਦਾਗਾ ਉਹ ਬਲੈਕ ਤੇ ਦੇਖੋ ਰੈੱਡ ਜੇ ਕਲਰ 'ਚ ਹੀ ਹੁੰਦਾ, ਦੋ ਹੀ ਕਲਰ ਮੇਨ ਮਿਲਦੇ ਨੇ ਆਪਾਂ ਨੂੰ। ਉਹ ਹੁੰਦੀ ਆ ਜੀ ਪਤਲਾ ਪਤਲਾ, ਜਮਾ ਚੁੰਨੀ ਵਾਂਗੂ ਕੱਪੜਾ ਹੁੰਦਾ, ਦੇਖੋ ਚੁੰਨੀ ਤੋਂ ਵੀ ਹਲਕਾ ਹੀ ਹੁੰਦਾ, ਹਟ ਕੇ ਕਾਗਜ਼ ਵਾਂਗੂ ਕੱਪੜਾ ਹੀ ਲੱਗਦਾ ਹੁੰਦਾ ਉਹ। ਉਹ ਇਹਦੇ ਵਿੱਚ ਲੱਗ ਜਾਂਦਾ, ਉਹਦੇ ਨਾਲ ਜੋ ਆਪਾਂ ਨੂੰ ਆ ਚਾਕ ਜਿਵੇਂ ਆ ਕੰਨੀਆਂ ਮੁੜਦੀਆਂ ਨੇ, ਦੇਖੋ ਇਹ ਫੋਲਡ ਕਰਨ ਵੇਲੇ ਕੋਈ ਦਿੱਕਤ ਨਹੀਂ ਆਉਣੀ। ਉਹ ਤੁਸੀਂ ਇਹ ਸੂਟ ਹਮੇਸ਼ਾ ਲੈਕਰਾ ਲਾਈਨਿੰਗ ਲਾ ਕੇ ਹੀ ਤਿਆਰ ਕਰੋ। ਜਿਵੇਂ ਆਪਣੇ ਦੂਜੇ ਸੂਤੀ ਸੂਟਾਂ 'ਚ ਲਾਈਨਿੰਗ ਦੇਖੋ, ਉਹਨਾਂ 'ਚ ਤਾਂ ਕਾਟਨ ਦੀ ਵੀ ਚੱਲੀ ਜਾਂਦੀ ਆ, ਤੇ ਇਹ ਜਿਹੜੇ ਟਰਾਂਸਪੇਰੈਂਟ ਕੱਪੜੇ ਹੁੰਦੇ ਆ, ਇਹਨਾਂ ਥੱਲੇ ਤੁਸੀਂ ਟਾਫਟਾ ਹੀ ਲਾਉਣਾ ਗਾ।
ਆਪਣਾ ਇਹ ਰੈਡੀ ਹੋਇਆ ਹੋਇਆ ਜੋਰਜੱਟ ਸੂਟ। ਇਹ ਜੋਰਜੱਟ ਥੱਲੇ ਵੀ ਆਪਾਂ ਸੂਤੀ ਲਾਈਨਿੰਗ ਹੀ ਲਾਈ ਆ। ਜੇਕਰ ਤੁਹਾਡੇ ਕੋਲੇ ਥੋੜਾ ਜਿਹਾ ਜ਼ਿਆਦਾ ਇਹ ਤੋਂ ਹਲਕਾ ਕਲਰ ਆਉਂਦਾ ਤੇ ਜਿਵੇਂ ਕਰੀਮ ਲਾ ਲਓ, ਵਾਈਟ ਲਾ ਲਓ, ਉਹਨਾਂ 'ਚ ਤਾਂ ਤੁਸੀਂ ਟਾਫਟਾ ਯੂਜ ਕਰ ਸਕਦੇ ਹੋ ਜੇ ਤੁਹਾਡਾ ਕੱਪੜਾ ਜ਼ਿਆਦਾ ਪਾਰਦਰਸ਼ੀ ਲੱਗਦਾ। ਨਹੀਂ ਤੁਸੀਂ ਇਹ 'ਚ ਜੋਰਜੱਟ 'ਚ ਵੀ ਕਾਟਨ ਲਾਈਨਿੰਗ ਹੀ ਯੂਜ ਕਰਨੀ ਆ। ਅਸੀਂ ਵੀ ਕਾਟਨ ਲਾਈਨਿੰਗ ਹੀ ਯੂਜ ਕਰਦੇ ਹਾਂ ਇਹਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ ਜ਼ਰੂਰ ਵੱਧ ਤੋਂ ਵੱਧ ਜੀ। ਧੰਨਵਾਦ।